ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੇ ਮੂਹਰੇ ਭੂਤ ਕਿਵੇਂ ਨੱਚਦੇ ਨੇ, ਇਹ ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਜਲੰਧਰ ਦੇ ਵਿੱਚ Manoranjankalia, ਜਿਹੜੇ ਬੀਜੇਪੀ ਦੇ ਲੀਡਰ ਨੇ, ਉਹਨਾਂ ਦੇ ਘਰ ਤੇ ਗ੍ਰਨੇਡ ਸੁੱਟਿਆ ਗਿਆ। ਈ ਰਿਕਸ਼ਾ ਦੇ ਵਿੱਚ ਆਏ ਦੋ ਮੁਲਜ਼ਮ ਸ਼ਹਿਜ਼ਾਦ ਆਜ਼ਾਦ ਤੇ ਸ਼ਹਿਜ਼ਾਦ ਭੱਟੀ। ਸ਼ਹਿਜ਼ਾਦ ਉਹ ਹੈ ਜਿਹਨੇ ਸਿੱਦਕੀ ਬਾਬਾ ਤੇ ਹਮਲਾ ਕਰਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ, ਉਹਦੇ ਨਾਲ ਤਾਰਾਂ ਜੁੜੀਆਂ ਨੇ। ਤੇ ਜਿਹੜਾ ਇਹ ਹਮਲਾ ਹੁੰਦਾ ਗ੍ਰਨੇਡ ਦੇ ਨਾਲ ਬੀਜੇਪੀ ਦੇ ਲੀਡਰ Manoranjankalia ਦੇ ਘਰ ਤੇ, ਹਾਲਾਂਕਿ ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਪਰ ਮੈਂ ਕਿਉਂ ਕਿਹਾ ਕਿ ਡੰਡੇ ਮੂਹਰੇ ਭੂਤ ਨੱਚਦੇ ਨੇ। ਬੀਤੀ ਰਾਤ ਹਮਲਾ ਹੁੰਦਾ ਹੈ ਤੇ ਦਿਨ ਦੇ ਵਿੱਚ ਦੋਨੇ ਮੁਲਜ਼ਮ ਗ੍ਰਿਫਤਾਰ ਕੀਤੇ ਜਾਂਦੇ ਨੇ ਪੁਲਿਸ ਵੱਲੋਂ। ਜੇ ਕੋਈ ਆਮ ਇਨਸਾਨ ਹੁੰਦਾ ਮਰਨ ਵਾਲਾ ਜਾਂ ਆਮ ਇਨਸਾਨ ਤੇ ਹਮਲਾ ਹੋਇਆ ਹੁੰਦਾ, ਤਾਂ ਇੰਨੀ ਛੇਤੀ ਪੁਲਿਸ ਨੇ ਐਕਸ਼ਨ ਨਹੀਂ ਕਰਨਾ ਸੀ। ਇਹ ਸੱਚਾਈ ਹੈ। ਮੈਂ ਗੱਲ ਤਾਂ ਕਰ ਰਿਹਾ ਕਿਉਂਕਿ ਜਦੋਂ ਡੰਡਾ ਚੱਲਦਾ ਹੁੰਦਾ ਨਾ, ਤਾਂ ਉਦੋਂ ਡੰਡੇ ਮੂਹਰੇ ਭੂਤ ਨੱਚਦੇ ਹੀ ਨੱਚਦੇ ਨੇ। ਹੁਣ ਜਿਹੜੀ ਮੈਂ ਗੱਲ ਕੀਤੀ ਹੈ, ਮੈਂ ਗੱਲ ਇਹ ਕਰ ਰਿਹਾ ਵੀ ਪੰਜਾਬ ਦੇ ਹਾਲਾਤ ਕੀ ਨੇ, ਪੰਜਾਬ ਦੇ ਉੱਪਰ ਪੁਲਿਸ ਦੀ ਕਿੰਨੀ ਕੁ ਪਕੜ ਹੈ, ਪੁਲਿਸ ਕਿੰਨੀ ਕੁ ਮੁਸਤੈਦ ਹੈ। ਇੱਕ ਆਮ ਮਨੁੱਖ ਦੇ ਘਰ ਲੁੱਟ ਹੁੰਦੀ ਹੈ, ਸ਼ਰੇਆਮ ਚੌਂਕ ਦੇ ਵਿੱਚ ਕਿਸੇ ਨੌਜਵਾਨ ਨੂੰ ਤੇਜ਼ ਧਾਰ ਹਥਿਆਰਾਂ ਦੇ ਨਾਲ ਵੱਢਿਆ ਜਾਂਦਾ ਹੈ, ਕਤਲ ਕੀਤਾ ਜਾਂਦਾ ਹੈ। ਜੇ ਤੁਸੀਂ ਮਾਨਸਾ ਦੀ ਗੱਲ ਕਰੋਗੇ, ਸਿੱਧੂ ਮੂਸੇਵਾਲੇ ਦਾ ਸ਼ਰੇਆਮ ਕਤਲ ਹੋਇਆ ਔਰ 7-8 ਘੰਟੇ ਉਹ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜੇ ਸ਼ੂਟਰ ਸੀ, ਗੈਂਗਸਟਰ ਸੀ, ਘੁੰਮਦੇ ਰਹੇ, ਮੌਜ ਮਸਤੀਆਂ ਕਰਦੇ ਰਹੇ। ਪੁਲਿਸ ਦਾ ਕੋਈ ਨਾਕਾ ਨਹੀਂ ਲੱਗਿਆ ਹੋਇਆ ਸੀ। ਇੰਟੈਲੀਜੈਂਸੀ ਦਾ ਫੇਲੀਅਰ ਸੀ ਬਹੁਤ ਵੱਡਾ। ਪਰ ਜਦੋਂ ਸੱਤਾ ਦੇ ਵਿੱਚ ਕੋਈ ਪਾਰਟੀ ਹੁੰਦੀ ਹੈ, ਉਹਦੀ ਪਾਵਰ ਕੀ ਹੁੰਦੀ ਹੈ, ਉਹਦਾ ਡੰਡਾ ਕਿਵੇਂ ਚੱਲਦਾ, ਉਹਦੇ ਡੰਡੇ ਦਾ ਡਰ ਕਿੱਦਾਂ ਹੁੰਦਾ, ਯਾਨੀ ਕਿ 24 ਘੰਟਿਆਂ ਦੇ ਵਿੱਚ ਵਿੱਚ ਉਹ ਗ੍ਰਿਫਤਾਰ ਹੋ ਗਏ ਜਿਹੜੇ ਮੁਲਜ਼ਮ ਸੀ। ਆਟੋ ਰਿਕਸ਼ਾ ਜਿਹਨੂੰ ਕਹਿੰਦੇ ਈ ਰਿਕਸ਼ਾ, ਉਹਦੇ ਤੇ ਉਹ ਆਏ, ਗ੍ਰਨੇਡ ਸੁੱਟ ਕੇ ਚਲੇ ਗਏ Manoranjankalia ਦੇ ਘਰ ਤੇ, ਤੇ ਪੁਲਿਸ ਐਕਸ਼ਨ ਕਰਦੀ ਹੈ, ਦੋਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਬਹੁਤ ਵੱਡਾ ਮੀਡੀਆ ਤੇ ਇਹ ਟ੍ਰੈਂਡ ਖਬਰ ਦਾ ਬਣਿਆ ਹੋਇਆ।
ਰਾਜਨੀਤਿਕ ਲੋਕ ਜਿਹੜੇ ਨੇ, ਉਹ ਬਹੁਤ ਰੌਲਾ ਪਾ ਰਹੇ ਨੇ। ਔਰ ਭੰਡਿਆ ਕਿਹਨੂੰ ਜਾ ਰਿਹਾ? ਪੰਜਾਬ ਦੇ ਹਾਲਾਤ ਖਰਾਬ ਨੇ ਜੀ। ਹੁਣ ਜਿਹੜੀ ਪੁਲਿਸ ਨੇ ਬੀਜੇਪੀ ਦੇ ਲੀਡਰ ਦੇ ਘਰ ਤੇ ਹਮਲਾ ਹੋਇਆ, ਉਹ ਮੁਲਜ਼ਮ ਫਟਾਫਟ ਗ੍ਰਿਫਤਾਰ ਕਰ ਲਏ। ਜਦੋਂ ਬੇਅਦਬੀ ਹੁੰਦੀ ਹੈ, ਇੱਥੇ ਨਸ਼ਿਆਂ ਦਾ ਹੜ੍ਹ, ਛੇਵਾਂ ਦਰਿਆ ਵਗਦਾ ਹੈ, ਤੇ ਉਦੋਂ ਮੁਸਤੈਦੀ ਕਿੱਥੇ ਜਾਂਦੀ ਹੈ? ਗੁਰੂ ਗ੍ਰੰਥ ਸਾਹਿਬ ਦੀ ਸ਼ਰੇਆਮ ਬੇਅਦਬੀ ਹੋ ਗਈ ਇੱਥੇ, ਤੇ ਮੁਲਜ਼ਮ ਹਲੇ ਤੱਕ ਮਾਸਟਰਮਾਈਂਡ ਕੌਣ ਹੈ, ਫੜਿਆ ਨਹੀਂ ਗਿਆ। ਚਰਚਾਵਾਂ ਛਿੜੀਆਂ ਹੋਈਆਂ ਨੇ, ਰੋਟੀਆਂ ਸੇਕੀਆਂ ਜਾਂਦੀਆਂ ਨੇ ਵੋਟਾਂ ਲੈਣ ਵਾਸਤੇ, ਪਰ ਜਦੋਂ ਕਿਸੇ ਤਕੜੇ ਤੇ ਵਿਪਤਾ ਪੈਂਦੀ ਹੈ ਨਾ, ਉਦੋਂ ਸਭ ਕੁਝ ਘੰਟਿਆਂ ਦੇ ਵਿੱਚ ਸੁਲਝਾ ਲਿਆ ਜਾਂਦਾ ਹੈ। ਮੈਂ ਇੱਥੇ ਬੇਨਤੀ ਕਰਨੀ ਹੈ, ਸਾਡੀ ਪੰਜਾਬ ਪੁਲਿਸ ਦੇ ਵਿੱਚ ਬਹੁਤ ਵਧੀਆ ਅਫਸਰ ਨੇ, ਜਿਨ੍ਹਾਂ ਦੇ ਸਿਰ ਤੇ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਖੁਸ਼ਹਾਲੀ ਹੈ, ਪੰਜਾਬ ਦੇ ਵਿੱਚ ਸ਼ਾਂਤੀ ਹੈ। ਨਹੀਂ, ਬਹੁਤੇ ਲੋਕ ਉਹ ਨੇ ਇੱਥੇ ਜਿਹੜੇ ਡੰਡੇ ਤੋਂ ਡਰਦੇ ਨੇ, ਉੱਦਾਂ ਕਾਨੂੰਨ ਦਾ ਉਹਨਾਂ ਨੂੰ ਕੋਈ ਡਰ ਨਹੀਂ। ਜੇ ਪੰਜਾਬ ਪੁਲਿਸ ਚਾਹਵੇ, ਜਿਵੇਂ ਇਹ ਕੇਸ 24 ਘੰਟਿਆਂ ਦੇ ਵਿੱਚ ਸੁਲਝਾ ਲਿਆ ਗਿਆ, ਗ੍ਰਨੇਡ ਸੁੱਟਣ ਵਾਲੇ ਮੁਲਜ਼ਮ ਜਿਹੜੇ ਹੈ ਉਹ ਫੜ ਲਏ ਗਏ, ਤੇ ਉੱਦਾਂ ਜਿਹੜੇ ਛੋਟੇ-ਮੋਟੇ ਹਮਲੇ ਹੁੰਦੇ ਨੇ ਉੱਥੇ ਵੀ ਗੌਰ ਕੀਤੀ ਜਾਵੇ। ਸਭ ਤੋਂ ਵੱਧ ਹੁਣ ਨਸ਼ਿਆਂ ਦਾ ਜਿਹੜਾ ਦੌਰ ਚੱਲਦਾ ਹੈ, ਉੱਥੇ ਗੌਰ ਕਰਨ ਦੀ ਲੋੜ ਹੈ। ਜਿਹੜੇ ਗੈਂਗਸਟਰ ਫਿਰੌਤੀਆਂ ਲੈ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਤੰਗ ਕਰਦੇ ਨੇ, ਉੱਥੇ ਵੀ ਥੋੜ੍ਹਾ ਬਹੁਤਾ ਸਟੈਂਡ ਕਰੋ, ਉੱਥੇ ਵੀ ਥੋੜ੍ਹਾ ਬਹੁਤਾ ਐਕਸ਼ਨ ਕਰੋ। ਨਹੀਂ ਤਾਂ ਫਿਰ ਜਿਹੜੇ ਲੋਕ ਨੇ ਉਹ ਗੱਲਾਂ ਕਰਨਗੇ ਹੀ ਕਰਨਗੇ ਕਿ ਤਕੜੇ ਦੀ ਲਾਠੀ ਚੱਲਦੀ ਹੈ, ਤਕੜੇ ਦੀ ਲਾਠੀ ਕੰਮ ਕਰ ਲੈਂਦੀ ਹੈ। ਮੈਂ ਕਿਉਂ ਕਿਹਾ ਕਿ ਡੰਡੇ ਮੂਹਰੇ ਭੂਤ ਨੱਚਦੇ ਨੇ? ਹੁਣ ਮਨੋਰੰਜਨ ਕਾਲੀਆ ਜਿਹੜੇ ਹੈਗੇ ਨੇ, ਉਹ ਬੀਜੇਪੀ ਦੇ ਲੀਡਰ ਨੇ, ਸੈਂਟਰ ਵਿੱਚ ਸਰਕਾਰ ਹੈ ਤੇ ਹੋਮ ਮਿਨਿਸਟਰੀ ਦਾ ਫੋਨ ਵੱਜਿਆ ਹੋਣਾ ਸਿੱਧਾ ਪੰਜਾਬ ਪੁਲਿਸ ਦੇ ਮੁਖੀ ਨੂੰ, ਕਿਹਾ ਹੋਣਾ ਵੀ ਇੰਨੇ ਘੰਟਿਆਂ ਵਿੱਚ ਬੰਦੇ ਫੜਨੇ ਚਾਹੀਦੇ ਨੇ। ਫੜ ਲਏ ਅਗਲਿਆਂ ਨੇ, ਭਾਵੇਂ ਬਾਅਦ ਵਿੱਚ ਹੀ ਫੜੇ ਜਾਣ, ਇੱਕ ਵਾਰੀ ਸ਼ੀਸ਼ਾ ਦਿਖਾਤਾ ਕਿ ਫੜ ਲਏ ਜੀ ਬੰਦੇ ਅਸੀਂ, ਜਿਹੜੇ ਗ੍ਰਨੇਡ ਸੁੱਟਣ ਵਾਲੇ ਸੀ ਅਸੀਂ ਫੜ ਲਏ, ਭਾਵੇਂ ਨਾ ਫੜੇ ਹੋਣ, ਪਰ ਇੱਕ ਵਾਰੀ ਦੱਸਤਾ ਵੀ ਸਾਡੇ ਸਿਰ ਤੇ ਜਿੰਨਾ ਚਿਰ ਡੰਡਾ ਨਹੀਂ ਚੱਲਦਾ, ਓਨਾ ਚਿਰ ਅਸੀਂ ਕੁਝ ਨਹੀਂ ਕਰਾਂਗੇ। ਮੈਂ ਸਾਰੇ ਪੁਲਿਸ ਨੂੰ ਨਹੀਂ ਕਹਿੰਦਾ, ਪਰ ਜਿਵੇਂ ਹੁਣ ਐਕਸ਼ਨ ਕਰਕੇ ਇਹ ਅੱਤਵਾਦੀ ਕਹਿ ਲਈਏ, ਇਹਨਾਂ ਦੀਆਂ ਤਾਰਾਂ ਆਈਐਸਆਈ ਦੇ ਨਾਲ ਜੁੜੀਆਂ ਹੋਈਆਂ ਨੇ। ਸਿੱਦਕੀ ਬਾਬੇ ਦਾ ਕਤਲ ਜਿਹੜਾ ਇਸ ਆਜ਼ਾਦ ਫੜਿਆ, ਉਹਨੇ ਕੀਤਾ ਹੋਇਆ, ਉਹ ਉਸ ਗਰੋਹ ਦਾ ਮੈਂਬਰ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਿਹੜੇ ਹੋਰ ਇੱਥੇ ਕਾਂਡ ਹੁੰਦੇ ਨੇ, ਹੋਰ ਜਿਹੜੇ ਇੱਥੇ ਘਟਨਾਵਾਂ ਵਾਪਰਦੀਆਂ ਨੇ, ਉਹਨਾਂ ਤੇ ਵੀ ਇਦਾਂ ਹੀ ਗੌਰ ਕਰੋ ਤਾਂ ਪੰਜਾਬ ਦੀ ਜਨਤਾ ਵੀ ਤੁਹਾਡੇ ਨਾਲ ਖੜੂ। ਪਰ ਕੇਵਲ ਇਹ ਐਕਸ਼ਨ ਕਿਸੇ ਵੱਡੇ ਲੀਡਰ ਦੇ ਕਹਿਣ ਤੇ ਹੋਇਆ, ਆਮ ਬੰਦੇ ਦੇ ਕਹਿਣ ਤੇ ਨਹੀਂ ਹੋਇਆ। ਇੱਥੇ ਬੱਚੇ ਕਿਡਨੈਪ ਹੋ ਰਹੇ ਨੇ, ਗੈਂਗਸਟਰ ਸ਼ਰੇਆਮ ਧਮਕੀਆਂ ਦੇ ਰਹੇ ਨੇ, ਨਸ਼ਾ ਸ਼ਰੇਆਮ ਵਿਕ ਰਿਹਾ। ਉਦੋਂ ਵੀ ਅੱਖਾਂ ਖੋਲ੍ਹ ਲਓ, ਉਦੋਂ ਕਿਉਂ ਅੱਖਾਂ ਬੰਦ ਕਰਕੇ ਬੈਠੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।